ਹੁਣ ਖਬਰ hoshiarpur ਤੋਂ ਹੈ, ਜਿੱਥੇ ਪਿੰਡ ਬਾਗਪੁਰ ਦੇ ਵਿੱਚ ਇੱਕ ਹੋਰ parvasi ਦੀ ਦਰਿੰਦਗੀ ਵੇਖਣ ਨੂੰ ਮਿਲੀ। parvasi ਦੇ ਵੱਲੋਂ ਬੱਚੇ ਦੇ ਨਾਲ ਕੁਕਰਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਮਹਿਲਾ ਦੇ ਰੌਲਾ ਪਾਉਣ ਤੇ ਬੱਚੇ ਨੂੰ ਬਚਾਇਆ ਗਿਆ ਤਾਂ ਬੱਚੇ ਦੀ ਜਾਨ ਜਿਹੜੀ ਹੈ ਉਹ ਬਚਾ ਲਈ ਗਈ ਹੈ। ਰੌਲਾ ਪੈਣ ਤੋਂ ਬਾਅਦ parvasi ਮੁਲਜ਼ਮ ਕਾਬੂ ਕਰ ਲਿਆ ਗਿਆ। ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦਾ ਹੈ parvasi. ਕੁਝ ਦਿਨ ਪਹਿਲਾਂ ਹੀ ਪਿੰਡ ਦੇ ਵਿੱਚ ਰਹਿਣ ਆਇਆ ਸੀ ਇਹ ਮੁਲਜ਼ਮ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। hoshiarpur ਤੋਂ ਇਹ ਤਸਵੀਰ ਹੈ, ਜਿੱਥੇ ਇੱਕ ਹੋਰ parvasi ਦਾ ਇਹ ਕਾਰਾ ਵੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਲੋਕ ਇਕੱਠੇ ਹੋ ਗਏ, ਪੁਲਿਸ ਨੂੰ ਵੀ ਬੁਲਾਇਆ ਗਿਆ। ਕਿਰਾਏ ਦੇ ਮਕਾਨ ਦੇ ਵਿੱਚ ਇਹ parvasi ਰਹਿੰਦਾ ਹੈ। ਪਿੰਡ ਬਾਗਪੁਰ ਦਾ ਇਹ ਘਟਨਾਕ੍ਰਮ। ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ 'ਚ ਬਿਆਨ ਦਰਜ ਕਰ ਲਏ ਗਏ ਨੇ। ਕਾਰਵਾਈ ਦਾ ਦਾਅਵਾ ਪੁਲਿਸ ਇੱਥੇ ਕਰਦੀ ਹੋਈ ਨਜ਼ਰ ਆ ਰਹੀ ਹੈ।
ਹੋਏ ਸੀਗੇ ਮੌਕੇ ਤੇ ਮੈਂ ਜਾ ਕੇ ਦੇਖਿਆ, ਮੈਂ ਬੱਚਾ ਛਡਾਇਆ ਹੈ ਜੀ। ਮੁੜ ਕੇ ਇਹ ਭੱਜ ਗਿਆ, ਇਹਦੀ ਮਾਂ ਨੇ ਜੰਗਲ ਚ ਲੁਕੋ ਲਿਆ।
ਸਰ ਜੀ, ਆ ਮੇਰਾ ਮੁੰਡਾ ਹੈਂਡੀਕੈਪ ਆ, ਹੈਂਡੀਕੈਪ ਆ ਮੇਰਾ ਮੁੰਡਾ ਸੀ, ਮਾਂ ਪੁੱਤ ਹੈਂਡੀਕੈਪ।
ਇਹ ਸ਼ਰਾਬ ਇਹਨੂੰ ਲੈ ਕੇ ਗਏ ਸੀ?
ਅੰਦਰੋਂ ਰੂਮ ਦੇ ਵਿੱਚ ਇਹਨੂੰ ਚੱਕ ਕੇ ਲੈ ਕੇ ਗਿਆ ਮੇਰੇ ਮੁੰਡੇ ਨੂੰ ਅੰਦਰੋਂ।
ਹਾਂਜੀ ਹਾਂਜੀ।
ਕਿੰਨੇ ਵਜੇ ਦੀ ਗੱਲ ਹੈ?
ਹਾਂਜੀ, ਹੋ ਗਿਆ ਹੁਣੇ ਤੇ ਦੋ ਕੁ ਘੰਟਿਆਂ ਦੀ ਗੱਲ ਆ।
ਸਵੇਰ ਸਵੇਰ ਦੀ ਗੱਲ ਹੈ ਇਹ।
ਹਾਂਜੀ, ਇਹਨੂੰ ਰੂਮ ਵਿੱਚੋਂ ਚੱਕ ਕੇ ਲੈ ਕੇ ਗਿਆ। ਇਹਨੂੰ ਕਹਿੰਦਾ ਤੇਰੇ ਤੈਨੂੰ ਕਹਿੰਦਾ, ਮੈਨੂੰ ਵੀ ਕਹਿੰਦਾ ਤੈਨੂੰ ਠੋਕ।
ਕੱਪੜੇ ਖੋਲੇ ਹੋਏ ਸੀਗੇ।
ਕੱਪੜੇ ਤੇ ਖੋਲੇ, ਉਹਦਾ ਮੂੰਹ ਕੁੱਟਿਆ ਹੋਇਆ ਸੀ ਭਾਜੀ। ਮੇਰੇ ਮੁੰਡੇ ਨੂੰ ਚੱਕ ਕੇ ਲੈ ਕੇ ਗਿਆ ਏ।
ਕਹਿੰਦਾ ਮੈਂ ਤੇਰੇ ਨਾਲ ਵੀ ਗਲਤ ਕੰਮ ਕਰਨਾ, ਤੂੰ ਮੇਰੇ ਅੱਗੇ ਤੇ ਆ।
ਹਾਂਜੀ ਹਾਂਜੀ।
ਕਹਿੰਦਾ ਭਈਏ ਕਢਾਓ, ਸਾਡੀ ਇਹੀ ਮੰਗ ਹੈ ਵੀ ਭਈਏ ਕਢਾਓ।
ਭਾਈ, ਇਹ ਤੋਂ ਮਿਲਣਾ ਚਾਹੀਦਾ। ਸਾਡੇ ਨਿਆਣੇ ਬਾਹਰ ਗਲੀਆਂ 'ਚ ਫਿਰਦੇ, ਸਕੂਲਾਂ ਜਾਂਦੇ, ਕੌਣ ਜ਼ਿੰਮੇਵਾਰ ਆ? ਸਾਨੂੰ ਇਨਸਾਫ ਚਾਹੀਦਾ, ਭਈਏ ਭਜਾਓ।
parvasi ਸੀਗਾ ਇਹ, ਉਹ ਸਾਹਮਣੇ ਕੁਆਟਰ 'ਚ ਰਹਿੰਦਾ ਆ। ਇਹਨੇ ਅੰਗਹੀਣ ਬੱਚੇ ਨੂੰ ਆਪਣੇ ਦੂਜੇ ਘਰ ਵਿੱਚ ਕੁੰਡਾ ਖੋਲ੍ਹ ਕੇ ਅੰਦਰ ਜਾ ਕੇ ਮੂੰਹ ਕੁੱਟ ਕੇ ਲਿਆ ਕੇ ਉਹਨੂੰ ਕਬਰਾਂ ਦੇ ਵਿੱਚ ਲਿਜਾ ਕੇ ਉਹਨਾਂ ਗਲਤ ਕੰਮ, ਉਹਦੇ ਕੱਪੜੇ ਉਤਾਰੇ ਹੋਏ ਸੀ, ਗਲਤ ਕੰਮ ਕਰਨ ਲੱਗਾ ਸੀ ਉਹਦੇ ਨਾਲ। ਅਤੇ ਬਾਹਰ ਗੁਆਂਢਣ ਜਨਾਨੀ ਨੇ ਦੇਖਿਆ ਇਹਨੂੰ ਸਾਹਮਣੇ ਕਿ ਹਾਂ ਵੀ ਮੁੰਡਾ ਰੌਲਾ ਪਾ ਰਿਹਾ ਆ। ਰੌਲਾ ਪਾਉਣ ਤੋਂ ਬਾਅਦ ਸਾਰਾ ਮੁਹੱਲਾ ਇਕੱਠਾ ਹੋਇਆ। ਫਿਰ ਮੈਨੂੰ ਸਰਪੰਚ ਸਾਹਿਬ ਨੂੰ ਇਹਨਾਂ ਨੇ ਕੀਤਾ ਨੌ ਫੋਨ ਕੀਤਾ ਕਿ ਆ ਕੇ ਦੇਖੋ, ਇੱਥੇ ਆਹ ਕੰਮ ਹੋ ਰਿਹਾ। ਫਿਰ ਪੁਲਿਸ ਆ ਹੁਣ ਆਈ ਆ ਅਤੇ ਉਹ ਬੰਦੇ ਨੂੰ ਲੈ ਗਈ ਆ।
ਜਿਹੜੇ ਬੰਦੇ ਜਿਹੜਾ ਭਈਆ ਤੁਹਾਡੇ ਕੋਲ ਰਹਿ ਰਹੇ ਸੀ, ਕੀ ਨਾਮ ਇਹਦਾ?
ਹਾਂਜੀ, ਇਹ ਨਾ ਹੀ ਪਤਾ ਜੀ। ਇਹਨੇ ਕੋਈ ਪੇਪਰ ਹਾਲੇ ਪੰਜ ਦਸ ਦਿਨ ਨਹੀਂ ਹੋਏ।
ਕਿੰਨੀ ਦੇਰ ਤੋਂ? ਤੇ ਭਾਈ ਅ, ਇੰਨੀ ਦੇਰ ਦਾ ਰੌਲਾ ਪਿਆ hoshiarpur, ਐਡਾ ਵੱਡਾ ਕਾਂਡ ਹੋ ਚੁੱਕਾ ਹੈ, ਤੁਸੀਂ ਹਜੇ ਵੀ ਇਹ ਕਿਉਂ ਨਹੀਂ ਇਹ ਸਮਝ ਰਹੇ?
ਭਾਜੀ, ਇਹਨਾਂ ਨੂੰ ਕਿਹਾ ਸੀ ਅਸੀਂ, ਇਹ ਕਹਿੰਦੇ ਪੰਜ ਦਿਨਾਂ ਬਾਅਦ ਸਾਨੂੰ ਪੇਪਰ ਮਿਲਣੇ। ਨਿਹੰਗ ਆਏ ਸੀਗੇ, ਉਹ ਟਾਈਮ ਦੇ ਕੇ ਗਏ ਸੀ ਇਹਨਾਂ ਨੂੰ, ਠੀਕ ਨਹੀਂ? ਇਹਨਾਂ ਨੂੰ ਮਹੀਨੇ ਦਾ ਟਾਈਮ ਦੇ ਦਿੱਤਾ ਸੀ, ਮੈਂ ਦਿੱਤਾ ਪੰਦਰਾਂ ਦਿਨ ਦਾ ਟਾਈਮ, ਠੀਕ ਹੈ ਨਾ? ਇਹਨੇ ਪੰਜ ਦਿਨ ਰਹਿੰਦੇ ਕਿ ਪੰਜ ਦਿਨਾਂ ਬਾਅਦ ਸਾਨੂੰ ਪੇਪਰ ਦੇਣੇ ਸੀਗੇ।
ਭਾਜੀ, ਸਰਕਾਰ ਵੀ ਕਹਿੰਦੀ ਜਦੋਂ ਕੋਈ ਕਿਰਾਏਦਾਰ ਰੱਖਦੇ ਪਹਿਲਾਂ ਵੈਰੀਫਿਕੇਸ਼ਨ ਕਰਾਓ, ਉਹਦਾ ਆਧਾਰ ਕਾਰਡ ਲਓ ਤਾਂ ਲਓ।
ਭਾਜੀ ਫਿਰ ਮੈਂ ਤੁਹਾਡੀ ਗੱਲ ਮੈਂ ਮੰਨਦਾ, ਬਾਕੀਆਂ ਦੇ ਹੈਗੇ ਆ, ਇਹਦਾ ਇਹ ਸਾਡੇ ਕੋਲ ਦਸ ਦਿਨ ਹੋਏ ਆ ਆਏ ਨੂੰ ਬਸ।
ਕੋਈ ਆਧਾਰ ਕਾਰਡ ਵਗੈਰਾ ਲਿਆ? ਭਾਜੀ?
ਇਨਫੋਰਮੇਸ਼ਨ ਪਿੰਡ ਤੋਂ ਹੀ ਆਈ ਸੀਗੀ ਮੋਬਾਈਲ ਤੇ।
ਹਾਂਜੀ।
ਇਹਨਾਂ ਨੇ ਕਿਹਾ ਵੀ ਇੱਕ parvasi ਮਜ਼ਦੂਰ ਹੈ ਜੋ ਕਿ ਕਿਸੇ ਅੰਗਹੀਣ ਬੱਚੇ ਨਾਲ ਕੋਈ ਗਲਤ ਕੰਮ ਕਰਨ ਲੱਗਾ ਤੇ ਜਿਸ ਨੂੰ ਅਸੀਂ ਪੁੱਛ ਪੜਤਾਲ ਲਈ ਨਾਲ ਲਈ ਆ ਰਹੇ ਹਾਂ। ਥਾਣੇ ਜਾ ਕੇ ਇਹਦੀ ਪੁੱਛ ਪੜਤਾਲ ਕਰਦੇ ਹਾਂ, ਦੇਖਦੇ ਹਾਂ।
ਕੋਈ ਇਹਦੀ ਆਇਡੈਂਟੀਫਿਕੇਸ਼ਨ ਨਿਕਲੀ ਜੇਬ ਚ, ਕੋਈ ਆਧਾਰ ਕਾਰਡ ਵਗੈਰਾ ਕੋਈ?
ਨਹੀਂ, ਆਇਡੈਂਟੀਫਾਈ ਕੋਈ ਕੁਛ ਨਹੀਂ, ਕੁਛ ਨਹੀਂ ਨਿਕਲੀ। ਇਹ ਵੀ ਕਹਿੰਦੇ ਵਿਹਲੇ ਘੁੰਮਦਾ ਸੀਗਾ ਜੀ ਇੱਥੇ ਕਾਫੀ ਚਿਰ ਤੋਂ।